ਹਾਏ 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 ਹਾਏ।
ਇਹ ਤੁਹਾਡੀ ਮੁਹੱਬਤ ਏ।
ਆਮਰ ਭਿੰਡਰ ਸਾਹਿਬ, ਲਵ you ਹੋ ਗਿਆ, ਲਵ you ਹੋ ਗਿਆ।
ਚੁੰਮਣ ਵਾਲਾ ਹੈ ਤੇ ਨਹੀਂ, ਪਰ ਮੈਂ ਇਹਦੀ ਵਜ੍ਹਾ ਕਰਕੇ ਚੁੰਮ ਲਿਆ।
ਰਹਿੰਦੇ ਆ ਸਲੈਂਸਰ ਨੀ ਕਾਰਾਂ ਦੇ ਕੁੜੇ, ਅੱਧੇ ਪਿੰਡ ਜਿੰਨੇ ਖਰਚੇ ਆ ਸਾਡੀ ਟੌਰ ਜੇ ਕੋਈ ਲਾ ਦਾਂਗੇ ਕੁੜੇ ਨੀ, ਸਾਡੀ ਟੌਰ ਜੇ ਕੋਈ ਨਿੰਦੂਗਾ ਤਾਂ ਲਾ ਦਾਂਗੇ ਕੁੜੇ।
ਯਾਰਾਂ ਦੇ ਕੁੜੇ। ਬਹੁਤ ਸੋਹਣਾ ਲੱਗ ਰਿਹਾ। ਆਏ ਮਨਾ ਓ।
ਗਰੂਮ, ਗਰੂਮ ਨਹੀਂ, ਗਰੂਮ।
ਗਰੂਮ ਸ਼ੂਟ ਹੋ ਰਿਹਾ। ਲਾੜਾ ਮਾਸ਼ਾਅੱਲਾ ਬਹੁਤ ਸੋਹਣਾ ਲੱਗ ਰਿਹਾ।
ਤੇਰਾ ਭਰਾ ਹੈ ਹੀ ਸੋਹਣਾ।
ਉਹ ਤਾਂ ਹੈਗਾ ਯਾਰ।
ਸੋਹਣਪੁਣੇ ਚ ਤੇ ਆਪਾਂ ਰਿਕਾਰਡ ਲਾਏ ਨੇ ਭਾਈ।
ਜ਼ਰਾ ਦੇਖੋ ਨਿਜ਼ਾਮ ਇੱਥੇ, ਕਿਆ ਬਾਤ ਆ ਜੀ, ਕਿਆ ਬਾਤ ਆ। ਡੈਕੋਰੇਸ਼ਨ ਜਿਹੜੀ ਆ ਬਹੁਤ ਜ਼ਿਆਦਾ ਵਧੀਆ ਕੀਤੀ ਹੋਈ ਮਾਸ਼ਾਅੱਲਾ, ਮਤਲਬ ਡਿਕੋਰ ਜਿਹੜਾ ਬਹੁਤ ਸੋਹਣਾ ਕਰਵਾਇਆ ਵਾ। ਦੇਖੋ ਜ਼ਰਾ।
ਓਏ, ਅੱਜ ਵੀ ਸਟੇਜ ਤੇ ਬਹਿਣਾ?
ਅੱਜ ਪੂਰੇ ਜਾਣੇ ਖਲੋਤੇ ਆ।
ਯਾਰ, ਸਟੇਜ ਤੇ ਸਟੇਜ ਵਾਲਾ ਕੰਮ ਬੜਾ ਔਖਾ।
ਉਹ ਕਿੱਦਾਂ?
ਸਾਹ ਰੋਕਣਾ ਪੈਂਦਾ ਭਾਈ।
ਐਂ ਕਰਕੇ।
ਰੋਕ ਰੋਕ ਕੇ ਫੋਟੋਆਂ ਲਵਾਉਣੀਆਂ ਪੈਂਦੀਆਂ।
ਆਏ ਹਾਏ ਹਾਏ, ਗਾਜਰ ਦਾ ਹਲਵਾ। ਇਹ ਜੀ ਚਿਕਨ। ਆਖਰੀ ਸੌਗਾਤ ਵਿਆਹ ਦੀ ਖਾ ਚੱਲਦੇ ਆਂ। ਲੋ ਜੀ, ਪਾਨ ਲੱਗ ਰਿਹਾ ਤੇ ਅਸੀਂ ਹੁਣ ਖਾਵਾਂਗੇ ਪਾਨ। ਹਾਂਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਆ? ਉਮੀਦ ਕਰਦੇ ਆਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆਂ ਅੱਜ ਦੇ ਨਵੇਂ ਵਲੌਗ 'ਚ। ਸੋ ਅੱਜ ਦਾ ਜਿਹੜਾ ਵਲੌਗ ਆ, ਅੱਜ ਦਾ ਜਿਹੜਾ ਦਿਨ ਆ, ਅੱਜ ਹੈਗਾ ਦਿਨ ਵਲੀਮੇ ਦਾ। ਸੋ ਆਪਾਂ ਇਸ ਟਾਈਮ ਰੈਡੀ ਸ਼ੈਡੀ ਹੋ ਗਏ ਆ, ਤਿਆਰ ਆਪਾਂ ਥੋੜੇ ਹੋ ਗਏ ਆ। ਕੋਟ ਮੈਂ ਰੱਖਿਆ ਹੋਇਆ, ਉਹ ਆਪਾਂ ਹੁਣ ਪਾ ਲੈਣਾ। ਤੇ ਸ਼ੁਕਰ ਅਲਹਮਦੁਲਿਲਾ ਕਿ ਅੱਜ ਜਿਹੜੀ ਆ ਧੁੱਪ ਲੱਗੀ ਹੋਈ ਆ, ਸੋਹਣੀ ਸੁਥਰੀ ਧੁੱਪ ਜਿਹਨੂੰ ਕਹਿੰਦੇ ਅੱਜ ਲੱਗੀ ਆ, ਵੀ ਬਹੁਤ ਮਤਲਬ ਜਿਹਨੂੰ ਕਹਿ ਸਕਦੇ ਵੀ ਅੱਜ ਸਕੂਨ ਆ, ਕਿਉਂਕਿ ਕੱਲ੍ਹ ਤਾਂ ਜਿਹੜਾ ਹਾਲ ਹੋਇਆ ਚਿੱਕੜੋ ਚਿੱਕੜੀ, ਬਹੁਤ ਔਖਾ ਪ੍ਰੋਗਰਾਮ ਸੀ, ਕੱਪੜਿਆਂ ਦੀ ਤਬਾਹੀ ਉਤਰ ਗਈ, ਜੁੱਤੀਆਂ ਦੀ ਤਬਾਹੀ ਉਤਰ ਗਈ, ਅਖੀਰ ਹੋ ਗਈ। ਸੋ ਅਲਹਮਦੁਲਿਲਾ ਕਿ ਅੱਜ ਜਿਹੜਾ ਨਿਜ਼ਾਮ ਆ ਅੱਜ ਵਧੀਆ ਵਾ। ਸੋ ਰੈਡੀ ਹੋ ਗਏ ਆ, ਸਮਾਨ ਸ਼ਮਾਨ ਆਪਾਂ ਪੈਕ ਕਰ ਲਿਆ, ਰੂਮ ਤੋਂ ਆਪਾਂ ਕਿਹਨੂੰ ਕਹਿ ਸਕਦੇ ਆ ਵੀ ਚੈੱਕ ਆਊਟ ਕਰ ਲਿਆ, ਗੱਡੀ ਸਮਾਨ ਰੱਖਣ ਲੱਗੇ ਆ। ਸੋ ਇੱਥੋਂ ਸਿੱਧਾ ਜਾਣਾ ਆਪਾਂ ਹਾਲ 'ਚ। ਹਾਲ ਦੇ ਵਿੱਚ ਵਲੀਮਾ ਵਾ ਅੱਜ। ਮਨਸੂਰ ਸੁਬ੍ਹਾ ਮਿਲਿਆ ਆਪਾਂ ਨੂੰ, ਮਾਸ਼ਾਅੱਲਾ ਬਹੁਤ ਖੁਸ਼ ਸੀ। ਅੱਲਾ ਉਹਦੀ ਜੋੜੀ ਜਿਹੜੀ ਆ ਸਲਾਮਤ ਰੱਖੇ, ਨਿਕਾਹ ਦੇ ਵਿੱਚ ਬਰਕਤ ਹੁੰਦੀ ਆ ਕਹਿੰਦੇ, ਤਾਂ ਉਹਦੇ ਜਿਹੜੇ ਚਿਹਰੇ ਤੇ ਨੂਰ ਸੀ ਮਾਸ਼ਾਅੱਲਾ ਉਹ ਨਜ਼ਰ ਆ ਰਿਹਾ ਸੀ। ਸੋ ਮਾਸ਼ਾਅੱਲਾ ਬਹੁਤ ਵਧੀਆ ਹੋਇਆ ਮਤਲਬ ਜਿਹੜਾ ਵਿਆਹ ਹੋਇਆ। ਸੋ ਅੱਜ ਆਖਰੀ ਦਿਨ ਆ ਆਪਣਾ ਇੱਥੇ ਲਾਹੌਰ ਦੇ ਵਿੱਚ। ਆਪਾਂ ਹੁਣ ਇੱਥੋਂ ਹਾਲ ਤੇ ਜਾਂਦੇ ਆਂ। ਸੋ ਹਾਲ ਦੇ ਵਿੱਚ ਵਕਾਰ, ਹੈਪੀ ਸੰਧੂ, ਹੈਪੀ ਸਿੰਘ ਆਪਣਾ ਸੰਧੂ, ਸ਼ਾਹੂਰ ਸੰਧੂ, ਸੋ ਬਾਕੀ ਵੀਰ ਭਰਾ ਸਾਰੇ ਆਏ ਹੋਏ ਆ। ਸਾਰਿਆਂ ਨਾਲ ਜਾ ਕੇ ਮੁਲਾਕਾਤ ਕਰਨੀ ਆ, ਤੁਹਾਨੂੰ ਰਿਸੈਪਸ਼ਨ ਆਪਾਂ ਸੋਹਣਾ ਬਣਾ ਕੇ ਦਿਖਾਉਣਾ ਵਾ। ਸੋ ਨਾਲ ਤੁਸੀਂ ਰਹਿਣਾ ਵਾ ਜੁੜ ਕੇ। ਸੋ ਆਜੋ ਵਧਦੇ ਆਂ ਹਾਲ ਵੱਲ ਨੂੰ। ਲੋ ਜੀ, ਮਾਰਕੀ ਪਹੁੰਚ ਗਏ ਆ, ਸਾਰੇ ਸੱਜਣ ਮਿੱਤਰ ਵੀ ਇੱਥੇ ਪਹੁੰਚੇ ਹੋਏ ਆ। ਫੋਟੋ ਸ਼ੂਟ ਹੋ ਰਿਹਾ ਵਾ ਗੁੱਜਰ ਸਾਹਿਬ ਹੁਣਾਂ ਦਾ, ਸੰਧੂ ਸਾਹਿਬ ਹੁਣਾਂ ਦਾ, ਆਮਰ ਭਿੰਡਰ ਹੋਣੇ ਆਏ ਹੋਏ ਆ ਜੀ, ਪੁੱਜੇ ਹੋਏ ਆ। ਆਏ ਹਾਏ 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 ਹਾਏ।
ਇਹ ਤੁਹਾਡੀ ਮੁਹੱਬਤ ਏ।
ਆਮਰ ਭਿੰਡਰ ਸਾਹਿਬ, ਲਵ you ਹੋ ਗਿਆ, ਲਵ you ਹੋ ਗਿਆ।
ਚੁੰਮਣ ਵਾਲਾ ਹੈ ਤੇ ਨਹੀਂ, ਪਰ ਮੈਂ ਇਹਦੀ ਵਜ੍ਹਾ ਕਰਕੇ ਚੁੰਮ ਲਿਆ।
ਕਿੱਦਾਂ ਜਾਨ? ودھیا ਪਹੁੰਚ ਆਏ ਆ।
ਵਧੀਆ ਜੀ, ਸ਼ੁਕਰ ਅੱਲਾ, ਤੁਸੀਂ ਸੁਣਾਓ? ਪਹੁੰਚ ਆਏ।
ਤੂੰ ਕੱਲ ਨਹੀਂ ਆਇਆ ਯਾਰ,
ਕੱਲ ਮੈਂ ਆਇਆ ਸੀ, ਤੁਸੀਂ ਲੈ ਕੇ ਨਹੀਂ ਗਏ।
ਲੇਟ ਹੋ ਗਿਆ। ਤੂੰ ਲੇਟ ਹੋ ਗਿਆ ਨਾ ਬ్రో।
ਨਹੀਂ, ਇਹ ਸੰਧੂ ਕਿਤੇ ਹੋਰ ਵਿਆਹ ਤੇ ਗਿਆ ਸੀ ਨਾ।
ਲੇਟ ਹੋ ਗਿਆ ਸੀ, ਲੇਟ।
ਓਏ ਤੂੰ ਯਾਰ ਰੰਗ ਦੇ ਨਾਲ ਦਾ ਕੋਟ ਤੇ ਪਾਉਂਦਾ
ਨਹੀਂ। ਓ ਯਾਰ, ਇਹਨੂੰ ਕਹਿ, ਮੇਰੀ ਗੱਲ ਸੁਣ, ਇਹਨੂੰ ਦੱਸ
ਸੰਧੂ, ਇੱਕ ਮਿੰਟ।
ਨਾ ਯਾਰ, ਬਾਕੀ ਛੱਡ ਦੇ। ਚੇਅਰਮੈਨ ਸਾਹਿਬ ਚੈੱਕ ਕਰੋ ਮਾੜਾ ਜਿਹਾ।
ਅਸੀਂ ਚੇਅਰਮੈਨ ਨਹੀਂ, ਤੁਸੀਂ ਆ, ਤੂੰ ਤੇ ਸਮੀ ਵਿਆਹ ਦੇ ਮੇਨ ਗੜ ਚੇਅਰਮੈਨ ਇਹ ਨੇ।
ਅਸੀਂ ਗੋਲੇ ਤੁਹਾਡੇ
ਅਸੀਂ ਇਹਨਾਂ ਨੂੰ ਫੋਨ ਕਰਦੇ ਆਂ, ਟਾਈਮ ਪੁੱਛਦੇ ਆਂ, ਅਸੀਂ ਇਹਨਾਂ ਦੇ ਗੋਲੇ ਆ ਜੀ।
ਗੋਲੇ, ਅਸੀਂ
ਇਹਨਾਂ ਨੂੰ।
ਇਹ ਭਾਈ ਟਾਈਮ ਦੱਸਿਆ ਇਹਨਾਂ ਨੂੰ 4 ਵਜੇ ਦਾ ਸੀ, ਇਹ ਪਹਿਲੇ
ਤੁਹਾਡੇ ਗੋਲੇ।
ਲਓ ਜੀ, ਅਸੀਂ ਜਿਹੜਾ ਇੱਥੇ ਆਏ ਆ ਜਾਂ ਆ ਕੈਮਰੇ ਫੜੀ ਫਿਰਦੇ ਆ, ਇਹ ਮਸਲਾ ਸਾਰਾ ਰੋਟੀ ਦਾ।
ਕਾਹਨੂੰ ਆਏ ਆ? ਮਾਸ਼ਾਅੱਲਾ, ਤਬਾਹੀ ਨਹੀਂ ਠਾਲਤੀ ਮੁੰਡੇ ਨੇ। ਪੂਰੀ ਡਰੈਸਿੰਗ ਜ਼ਰਾ ਚੈੱਕ ਕਰੋ ਯਾਰ ਇੱਥੋਂ।
ਮਗੇ ਰਹਿੰਦੇ ਆ ਸਲੈਂਸਰ ਨੀ ਕਾਰਾਂ ਦੇ ਕੁੜੇ, ਅੱਧੇ ਪਿੰਡ ਜਿੰਨੇ ਖਰਚੇ ਆ ਯਾਰਾਂ ਸਾਡੀ ਟੌਰ ਜੇ ਕੋਈ ਨਿੰਦੂ ਗਾਟਾ ਲਾ ਦਾਂਗੇ ਕੁੜੇ, ਨੀ ਸਾਡੀ ਟੌਰ ਜੇ ਕੋਈ ਨਿੰਦੂ ਗਾਟਾ ਲਾ ਦਾਂਗੇ ਕੁੜੇ।
ਯਾਰਾਂ ਦੇ ਕੁੜੇ, ਬਹੁਤ ਸੋਹਣਾ ਲੱਗ ਰਿਹਾ ਕੁੜੇ। ਆਏ ਮਨਾ ਊ ਡਨ ਹੋ ਗਿਆ, ਘੁਮਾਤਾ ਹੀ ਫੜ ਕੇ।
ਡਨ ਹੋ ਗਿਆ।
ਲੋ ਜੀ, ਲਾੜਾ ਵੀ ਮਾਸ਼ਾਅੱਲਾ ਬਹੁਤ ਸੋਹਣਾ ਲੱਗ ਰਿਹਾ, ਦੂਰੋਂ ਦੂਰੋਂ ਨਜ਼ਰ ਆ ਰਿਹਾ। ਇੱਕ ਵਾਰੀ ਫੋਨ ਕਰ ਲਵੇ। ਅੱਛਾ, ਮੈਨੂੰ ਨਾ ਇੱਕ ਬੰਦੇ ਨੇ, ਇੱਕ ਨੇ ਨਹੀਂ, ਵਾਹਵਾ ਸਾਰਿਆਂ ਨੇ ਕਮੈਂਟ ਕੀਤਾ, ਤੁਹਾਡੇ ਫਿਲਮਾਂ ਵਾਲੇ ਜਾਂ ਮੂਵੀਆਂ ਵਾਲੇ ਨਹੀਂ ਹੁੰਦੇ। ਆ ਮੈਂ ਸਬੂਤ ਦੇ ਦੇਵਾਂ। ਭਾਈ ਕੀ ਹਾਲ ਆ? ਠੀਕ ਹੋ? ਆ ਚੈੱਕ ਕਰੋ, ਕੈਮਰਾ ਖੋਲ ਭਾਈ, ਤੁਹਾਡੇ ਕੋਲ ਕੀ ਆ? ਆਹ ਵੇਖੋ ਭਾਈ, ਸਾਡੇ ਹੁੰਦੇ ਆ, ਬਸ ਅਸੀਂ ਥੋੜਾ ਪਛਾਂ ਪਛਾਂ ਰਹਿੰਦੇ ਆ ਜਾਂ ਨਹੀਂ ਰਹਿੰਦੇ। ਲਾੜਾ ਕਿਹੜਾ ਸ਼ੂਟ ਕਰਾਉਂਦੇ ਹੁੰਦੇ ਇਹ?
Groom shoot.
ਹਾਂਜੀ, ਕਿਹੜਾ ਵੀਰੇ?
Groom shoot.
Groom shoot ਹੋ ਰਿਹਾ ਆ, ਗਰੂਮ ਸ਼ੂਟ ਹੋ ਰਿਹਾ ਜੀ, ਗਰੂਮ ਸ਼ੂਟ ਹੋ ਰਿਹਾ।
Groom, groom, groom ਨਹੀਂ, ਗਰੂਮ।
ਲਾੜਾ ਮਾਸ਼ਾਅੱਲਾ ਬਹੁਤ ਸੋਹਣਾ ਲੱਗ ਰਿਹਾ।
ਤੇਰਾ ਭਰਾ ਹੈ ਹੀ ਸੋਹਣਾ।
ਉਹ ਤਾਂ ਹੈਗਾ ਯਾਰ
ਸੋਹਣਪੁਣੇ ਚ ਤੇ ਆਪਾਂ ਰਿਕਾਰਡ ਲਾਏ ਨੇ ਭਾਈ।
ਜੀ, ਕਹਦਾ ਨਹੀਂ ਚੁੰਮੀ ਜਾਵਾਂ।
ਯਾਰ, ਉਹਨਾਂ ਨੂੰ ਫੋਨ ਕਰ ਲੈ ਜਿਹੜਾ ਜਿਹੜਾ ਰਹਿ ਗਿਆ।
ਸਾਰਿਆਂ ਨੂੰ ਕਰ ਲੈਣੇ, ਟੈਨਸ਼ਨ ਨਹੀਂ ਲੈਣੀ।
ਮਹਿਮੂਦ ਨੂੰ, ਸਿੱਧੂ ਨੂੰ।
ਆ ਰਿਹਾ ਵਾ, ਲੋਕੇਸ਼ਨ ਭੇਜਤੀ ਆ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਕਿਸਮ ਦੀ, ਤੂੰ ਸਿਰਫ ਵਿਆਹ ਇੰਜੋਏ ਕਰ।
ਠੀਕ ਹੈ। ਬਾਕੀ ਵਲੌਗ ਤੁਸੀਂ ਸਾਰਿਆਂ ਨੇ ਵਿਆਹ ਨੂੰ ਇੰਜੋਏ ਕਰਨਾ ਵਲੌਗ ਦੇ ਵਿੱਚ।
ਤੂੰ ਅੱਧਿਆਂ ਨੇ ਤਾਂ ਕਰ ਲਿਆ। ਮੈਨੂੰ ਜਿਹੜੇ ਕੁਐਸਚਨ ਪੁੱਛੇ ਸੀ ਨਾ ਕਿ ਤੁਹਾਡੇ ਡੀਜੇ ਨਹੀਂ ਹੁੰਦਾ, ਤੁਹਾਡੇ ਫੋਟੋਗ੍ਰਾਫੀ ਵਾਲੇ ਨੇ, ਮੈਂ ਕਿਹਾ ਹੁੰਦੇ ਸਾਰੇ ਆ, ਉਹ ਮੈਂ ਲਵਾਉਣਾ।
ਹਾਂ, ਡੀਜੇ ਤੋਂ ਯਾਦ ਆਇਆ, ਡੀਜੇ ਤੇ ਗਾਣਾ ਲਵਾ ਜਾ ਕੇ।
ਡੀਜੇ ਵੀ ਹੁੰਦਾ ਸਾਡੇ, ਸੱਚ ਮੈਂ ਤੁਹਾਨੂੰ ਦੱਸ ਦੇਵਾਂ।
ਜਾ ਜਾ, ਰੌਣਕ ਲਾ।
ਆ ਰਿਹਾ ਮੈਂ ਜਰਾ, ਮੈਂ ਤੁਹਾਨੂੰ ਅੰਦਰ। ਓਏ ਹੋਏ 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 ਯਾਰ ਜ਼ੈਫਾ ਨਾ ਯਾਰ
ਬਣੀ ਏ।
ਸੁਣ। ਲਓ ਜੀ, ਤੁਹਾਨੂੰ ਅੰਦਰੋਂ ਮੈਂ ਜ਼ਰਾ ਨਿਜ਼ਾਮ ਦਿਖਾ ਦੇਵਾਂ। ਲਓ ਜੀ, ਪਾਨ ਸ਼ਾਨ ਵੀ ਓਕੇ ਹੈ। ਉਸਤਾਦ ਜੀ, ਇਹ ਕਿਹੜਾ ਪਾਨ ਮਿੱਠਾ ਲਾ ਰਹੇ, ਕਿਹੜਾ ਲਾ ਰਹੇ ਹੋ? ਮਿੱਠਾ ਪਾਨ। ਓਏ ਹੋਏ ਹੋਏ, ਜ਼ਰਾ ਦੇਖੋ ਨਿਜ਼ਾਮ ਇੱਥੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲੈਵਲ ਨਹੀਂ ਕਰਾਤਾ ਮਨਸੂਰ ਅਹਿਮਦ ਨੇ। ਮਾਸ਼ਾਅੱਲਾ ਜੀ, ਕਿਆ ਬਾਤਾਂ, ਰੌਣਕਾਂ ਪੂਰੀਆਂ ਲੱਗੀਆਂ ਹੋਈਆਂ। ਅੰਦਰ ਅਸੀਂ ਇੰਟਰ ਹੋ ਗਏ ਆ ਮਾਰਕੀ ਦੇ, ਤੇ ਬਹੁਤ ਸੋਹਣਾ ਸੈਟਅਪ, ਬੜਾ ਸੋਹਣਾ ਨਿਜ਼ਾਮ ਕੀਤਾ ਹੋਇਆ ਸਾਰਿਆਂ ਨੇ, ਲੈਵਲ ਕਿਸਮ ਦਾ ਮਾਸ਼ਾਅੱਲਾ ਜੀ। ਚੈੱਕ ਕਰੋ ਜੀ, ਤੁਹਾਨੂੰ ਸਾਹਮਣੇ ਦਿਖਾ ਦਈਏ ਜਰਾ। ਡੈਕੋਰੇਸ਼ਨ ਜਿਹੜੀ ਆ ਬਹੁਤ ਜ਼ਿਆਦਾ ਵਧੀਆ ਕੀਤੀ ਹੋਈ ਮਾਸ਼ਾਅੱਲਾ, ਮਤਲਬ ਡਿਕੋਰ ਜਿਹੜਾ ਬਹੁਤ ਸੋਹਣਾ ਕਰਵਾਇਆ ਵਾ। ਦੇਖੋ ਜ਼ਰਾ, اوئے ایدھر آ ساڈی بگو آ جی، تے کیا ایہنے پریاں والا سوٹ پایا۔ نی پریے، نی پریے، ایدھر تاں ویکھ۔ آ تیری، ماشاءاللہ سوٹ بڑا سوہنا پایا ساڈی کڑی نے بئی۔ اے باندرا گندا۔ لو جی، ایہہ ہو رہی آ ہن گروپ فوٹواں۔ فوٹو سیشن پورا ویکھدے آں چودھری، ویکھدے آں۔ کلا کلا بندہ تریا آوے دھیان نال۔ ایہدے نال ایہہ تے لشکور پا ماڑی جیہی آپدی۔ اگلا بئی اگلا۔ سمی کھچ لئی فوٹو؟ سمی فوٹو کھچ لئی آ؟ پان لوا پان، چھیتی کر، ٹائم تھوڑا ای۔
چل اگلا۔
ہیں؟ چلو وی چلو، چلو، چلو۔ بندے تے بندہ چڑھیا آؤ۔ پنڈ صاحب، تہاڈی فوٹو ہو گئی آ؟ آ جاؤ پنڈ صاحب، چلو ویہلے ہووو تسیں۔ چلو بہو گڈی چلو۔ لو جی، فوٹو سیشن توں بعد اسیں تر پئے آں سٹیج ول نوں۔
ہاں جی۔
لالیا، گل سن لے میری۔
اوئے، اج وی سٹیج تے بہنا؟
اج ترے جانے کھڑوتے آ۔
او یار، سٹیج تے سٹیج والا کم بڑا اوکھا۔
اوہ کداں؟
ساہ روکنا پیندا بھائی۔
ایں کر کے۔
روک روک کے فوٹواں لوانیاں پیندیاں۔
تے ایہہ آ ایتھوں ایں سمجھ وی تیرا جیہڑا ایہی دن آ، ایتھے ای تیرے نال ایہہ جیہڑا جگاڑ ہونا۔ اوہ چیک کر، اوہ چیک کر توں۔ اوئے ہوئے ہوئے ہوئے۔ بڑا سوہنا ڈیکوریشن، بہت سوہنی آ۔
Thank you.
بہت زیادہ۔ توں تاں سوہنا ہیگا ای آ، ڈیکور ہور زیادہ سوہنی آ۔
ہور زیادہ سوہنی۔
چل بیٹھ، تینوں بہا کے آئیے۔ اوہ ویکھیں نا کیہڑے کمیں لگا۔ سمی، توں چنگے کم نوں لایا نیانے، ہیں؟
یہ بچے اچھے ہوتے ہیں، اچھے۔
اوئے۔ بیٹھو جی۔ لو جی، بسم اللہ، ہن اسیں فوٹواں کرا لئیے۔ لو جی، کھانا شانا ہو رہیا ریڈی۔ آہ ہلے رہندا تھاں۔ لو ਜੀ، آئے ہائے ہائے، گاجر دا حلوہ۔ ایہہ جی چکن۔
تناں دناں دا دکھ توڑتا یار۔
کیا بات ہے جی، رائس۔ کیا بات ہے گجر صاحب۔
بڑا مزہ آئے گا۔
مزہ آئے گا بہت ماشاءاللہ۔ اج تے بھافاں نکلدیاں پئیاں۔ آہ ہلے رہندا، ایہدے وچ پتا نہیں کی رکھن گے۔ ہیں؟ قہوہ، ایویں قہوہ ہو سکدا؟
پانی پیا نا اندر۔
پانی۔
بعد چ نیمبو نومبو نچوڑ دیاں گے۔
ٹھیک آ، ٹھیک آ۔ ایہہ جی فوٹو سیشن ایہناں دا مکنا نہیں اپنے یاراں بیلیاں دا۔ ٹیبل آپاں لواؤن لگے۔ استاد جی، ایہہ کی لیاندا؟ ایہہ فیر حلوہ، ایہہ دوہری واری۔ آ گئے، آ گئے برو، آ گئے۔ لو جی، ایتھے فیر فوٹو سیشن نہیں اج رکن دے۔ اج ویڈیو گھٹ تے فوٹواں بہتیاں۔ لو جی، محمود صاحب آ گئے نیں آپدے ویاہ والا کوٹ پا کے۔
ضروری، ویاہ والا ویاہ تے پایا میں۔
اچھا، ویاہ والا ویاہ تے پایا۔ میں اج ای پایا، ویکھیا تیرے بڑی دیر بعد۔ اس توں وچ جیہڑے نویں نویں لینا اوہ پا لئے آ۔
سائز اوہ پھس وی بڑا اوکھا رہیا۔
پنڈ صاحب، ایہہ سیٹاں تہاڈیاں پوریاں وا۔ تہانوں کتھوں اٹھا کے میں کتھے بہایا اے؟ دس گجر۔
بس ہن ایتھوں نہ اٹھا دئیں سانوں۔
کلیاں توں چک کے تے مل تے بہا تا۔
اوئے ہوئے ہوئے، سانوں دس۔
بالکل جی، بالکل، میں نال آں۔
بڑا اچھا جی۔
بڑا اچھا اے نا؟ ہن میں بھاویں کھڑو کے کھاواں۔
ہاں، تے لازم جی، تسیں چیئرمین آ ایتھے، تسیں کھڑونا اے، تسیں بہنا نہیں اے۔
گجر صاحب، تہاڈی مینجمنٹ تے سانوں دوبارہ اٹھ کے مینجمنٹ کرو سارا کجھ۔
بھائی، اسیں تے ایتھے ایویں نام جیہے بندے آں، تسیں تے چیئرمین آ تے سارے بندے۔
آہ خیر، آہ ویکھ، ایہنوں کہندے مینجمنٹ۔ میں کھڑوتا سی تے اوہنے کہیا وی بہہ۔
ਤੈਨੂੰ ਸੰਗ ਨਾ ਆਈ, تینوں ਸੰਗ نہ آئی۔
ਅਸੀਂ ਤੇ ਪਰੋਹਣੇ ਆ، ਤੂੰ ਤੇ ਵਿਆਹ ਵਾਲੇ ਘਰ ਦਾ ਬੰਦਾ ਵਾ، ਤੂੰ ਚੇਅਰਮੈਨ ਆ، ਅਸੀਂ ਕਿਵੇਂ ਉੱਠ ਜਾਈਏ؟
ਲਓ ਜੀ، ਆਹ ਹੋਰ ਕੁਰਸੀਆਂ ਵੀ ਆਉਂਦੀਆਂ।
ਬਾਬਾ ਜੀ ਨਹੀਂ ਕਹਿੰਦਾ, ਕਹਿੰਦਾ ਪੁੱਤ ਭੁੱਖ ਦਾ ਨਾਂ ਚੌਧਰ ਏ।
ਹਾਂ ਜੀ، ਉਹ ਤੇ ਭੁੱਖ ਦਾ ਨਾਂ ਚੌਧਰ ਐ।
ਅਗਲੇ ਤੇ ਲਾਉਣਾ।
ਹਾਂ، ਟੈਨਸ਼ਨ ਨਹੀਂ ਲੈਣੀ। ਉਹ ਆਇਆ، ਕੁਰਸੀਆਂ ਚੈੱਕ ਕਰ ਲੈ ਬਈ। ਮੇਰਾ ਚੇਅਰਮੈਨ ਆ ਵਾ। ਲਓ ਜੀ، ਹੁਣ ਸਿਰਫ ਰੋਟੀ ਦਾ ਪ੍ਰਬੰਧ ਰਹਿ ਗਿਆ। ਰੋਟੀ ਉਹਨਾਂ ਨੇ ਲਾ ਤੀ ਆ, ਤੁਹਾਨੂੰ ਵਿਖਾ ਤੀ ਆ ਵੀ ਕੀ ਕੀ ਜੁਗਾੜ ਆ। ਸੋ ਬਸ ਹੁਣ ਆਪਾਂ ਬਹਿਣਾ ਐ ਤੇ ਖਾਣੀ ਐ ਇਹ ਰੋਟੀ। ਹੁਣ ਜਿਹੜੇ ਇਹਨਾਂ ਨੇ ਤਿੰਨਾਂ ਦਿਨਾਂ ਦੀ ਜਿਹੜੀ ਕਸਰ ਕੱਢਣੀ ਐ ਨਾ, ਕਿਉਂ ਸਰ, ਜਿਹੜੀ ਤਿੰਨਾਂ ਦਿਨਾਂ ਦੀ ਗੁੱਜਰ ਨੇ ਕਿਹਾ ਵੀ ਕਸਰ ਕੱਢਣੀ ਆ, ਉਹ ਤੁਹਾਨੂੰ ਹੁਣ ਮੈਂ ਕਸਰ ਕੱਢਦੇ ਵਿਖਾਉਣੇ ਅੱਜ। ਇਹ ਮੈਂ 3 ਦਿਨ ਤੋਂ ਨਹੀਂ ਵਿਖਾਇਆ ਕੁਛ ਵੀ ਐਸਾ, ਪਰ ਅੱਜ ਮੈਂ ਤੁਹਾਨੂੰ ਇਹ ਰੋਟੀ ਦੀ ਕਸਰ ਕੱਢਦੇ ਵਿਖਾਉਣੀ ਆ।
ਹਾਂ। ਕੋਈ ਸ਼ੈ ਨਹੀਂ ਖਾਧੀ। ਕੱਲ੍ਹ ਵੀ ਮਰ ਗਏ ਬਰਾਤ ਤੇ، ਮਹਿੰਦੀ ਵਾਲੇ ਦਿਨ ਵੀ ਮਰ ਗਏ ਆ، ਸਾਨੂੰ ਪਾਲਕ ਖਵਾ ਤੀ، ਸੁੱਕੇ ਚੌਲ।
ਨਾ ਨਾ ਨਾ، ਗਲਤ ਕਰ ਰਹੇ ਆ, ਗਲਤ ਕਰ ਰਹੇ ਆ। ਬਹੁਤ ਸੋਹਣੀ ਰੋਟੀ ਸੀ। ਲਾਹੌਰ ਦੇ ਹਿਸਾਬ ਨਾਲ ਉਹਨਾਂ ਨੇ ਤੁਹਾਨੂੰ ਸਹੀ ਖਵਾਇਆ। ਪਿੰਡ ਹੁੰਦਾ ਤੇ ਕੱਟਾ ਚੱਲਣਾ ਸੀ ਤੁਹਾਡੇ।
ਪਿੰਡ ਵਾਲੇ ਸੀ، ਲਾਹੌਰ ਵਾਲੇ ਸੀ?
ਨਹੀਂ ਨਹੀਂ ਨਹੀਂ، ਇੱਥੇ ਬਰਗਰ ਪੀਜ਼ਾ ਹੀ ਆ, ਇੱਥੇ ਬਰਗਰ ਪੀਜ਼ਾ ਹੀ ਆ।
ਨਾ، ਬਰਾਤ ਪਿੰਡ ਗਈ ਸੀ।
ਮੇਰੀ ਗੱਲ ਸੁਣ ਲਾ, ਜਿਹੜੇ ਸੂਰਤੇ-ਹਾਲ ਦੇ ਵਿੱਚ ਬਰਾਤ ਪਹੁੰਚੀ ਨਾ, ਖੱਜਲ ਖੁਆਰ ਦੇ ਹੁੰਦੇ ਨਾਲ, ਇਹ ਮੈਨੂੰ ਇਹ ਡਰ ਆ ਮਕਲਾਵੇ ਤੇ ਮੁੰਡਾ ਪਰੇ ਨਾ ਕਿਤੇ ਬਾਰਡਰ ਨਾ ਟੱਪ ਜਾਵੇ। ਇਹ ਏਡੀ ਦੂਰ ਚੌਧਰੀ।
ਅੱਛਾ، ਇੱਕ ਹੋਰ ਗੱਲ ਸੁਣੋ। ਹਾਂ। ਬਰਾਤ ਤੇ ਕੱਲ੍ਹ ਗਈਆਂ 35-40 ਗੱਡੀਆਂ। ਹਾਂ। ਜਦੋਂ ਵਾਪਸ ਆਏ ਤੇ ਮਨਸੂਰ ਕੱਲਾ ਆਣ ਡਿਆ ਸੀ।
ਤੇ ਕੱਲਾ ਹੀ ਆਉਣਾ ਸੀ, ਹੋਰ ਏਦਾਂ ਹੀ ਹੁੰਦਾ।
20-25 ਤੋਲੇ ਸੋਨਾ ਸੀ ਭਰਜਾਈ ਦਾ, ਉਹ ਲੁੱਟ ਲੈਂਦੇ। ਫੇਰ ਮੈਂ ਤੇ ਪੰਜ ਵੜ ਵਾਲਾ ਕੱਲਾ।
ਹਾਂ, ਨਾਲ ਨਾਲ ਚੰਗਾ।
ਕੱਲੇ ਆਏ ਮਗਰ।
ਮੇਰੀ ਗੱਲ ਸੁਣ ਲੈ, ਤੁਸੀਂ ਸਿਕਿਉਰਿਟੀ ਚੰਗਾ ਤੇਰਾ ਸੂਟ।
ਪੂਰੀ ਸਿਕਿਉਰਿਟੀ ਦੇ ਨਾਲ ਅਸੀਂ ਜਾਂਦਿਆਂ ਗੱਡੀਆਂ ਕੋਈ ਸਿਵਿਕ ਸੀ, ਕੋਈ ਭਿੰਡਰਾਂ ਦੀ ਸੀ, ਕੋਈ ਕਾਲੇ ਚੋਰ ਦੀ ਸੀ, ਕੋਈ ਬੰਦਾ ਨਹੀਂ। ਅਸੀਂ ਸਿਰਫ ਜੀ ਟੁੱਟੀ ਆਲਟੋ ਤੇ ਮਾੜੇ ਜਿਹੇ ਬੰਦੇ ਸੀ, ਫੇਰ ਉਹਦੇ ਨਾਲ ਆਏ ਜੀ, ਪੂਰੇ ਤੋੜ ਪਿੰਡੋਂ ਲੱਗ ਕੇ ਸ਼ਹਿਰ ਘਰ ਤੱਕ ਪਹੁੰਚਾਇਆ ਜੀ ਉਹਨੂੰ।
ਮੇਰੀ ਗੱਲ ਸੁਣ ਲੈ ਗੁੱਜਰਾ, ਗੱਲ ਸੁਣ ਲੈ ਮੇਰੀ। ਅਸੀਂ ਇਜਾਜ਼ਤ ਲੈ ਕੇ, ਪੁੱਛ ਕੇ ਤੁਹਾਡੇ ਸਾਹਮਣੇ ਆਪਾਂ ਪਹੁੰਚੇ ਆਂ।
ਤੁਸੀਂ ਵੀ ਚਲੇ ਗਏ ਭਾਈ ਸਾਰੇ ਵੀ ਆਏ ਭਾਈ, ਉੱਥੇ ਵੱਡੀਆਂ ਕੀਆ ਸਪੋਰਟੇਜ ਤੇ ਪਿਕਾਂਟੋ ਤੇ ਹੈਵਲ ਵੀ ਗੱਡੀਆਂ ਆਈਆਂ, ਵਾਪਸੀ ਚਿਸ਼ਤੀ ਵਿਚਾਰਾ ਕੱਲਾ ਆਇਆ।
ਉੱਥੇ। ਅਸੀਂ ਤਾਂ ਇਜਾਜ਼ਤ ਲੈ ਕੇ ਆਏ ਸੀ ਨਾ। ਤੂੰ ਨਾਲ ਨਹੀਂ ਸੀ? ਤੇਰੇ ਸਹਾਰੇ ਤਾਂ ਪੂਰੀ ਮਹਿਫਲ ਹੁੰਦੀ ਆ।
ਯਾਰ, ਇਹ ਨਹੀਂ ਗੱਲ ਤੁਹਾਡੀ।
ਯਾਰ, ਗੱਲ ਇਹ ਆ ਵੀ ਗੁੱਜਰ ਨੇ ਨਹੀਂ ਇੱਥੇ ਵਾਰੇ ਆਉਣ ਦੇਣਾ। ਇਹ ਗੱਲਾਂ ਦੀ ਖੱਟੀ ਖਾਂਦਾ, ਲਾਹੌਰ ਲੁੱਟ ਕੇ ਖਾ ਲਿਆ ਇਹਨੇ।
ਇਹ ਹੁਣ ਪਾਣੀ ਪਾ ਰਿਹਾ।
ਇਹਨਾਂ ਵਾਰੇ ਨਹੀਂ ਆ ਸਕਦੇ ਆਪਾਂ।
ਜਿਵੇਂ ਦਾ ਕੱਚਾ ਰੋਡ ਸੀ, ਜੇ ਸਾਨੂੰ ਉੱਥੇ ਡਾਕੂ ਡੱਕ ਲੈਂਦੇ।
ਤੇ ਡੱਕ ਲੈਂਦੇ ਫੇਰ ਉਹਨਾਂ ਨੇ ਵਿਚਾਰਿਆਂ ਨੇ ਕਿੱਥੋਂ ਖਾਣਾ ਐ? ਹੈਲੋ, ਡਾਕੂਆਂ ਨੇ ਕਿੱਥੋਂ ਖਾਣਾ ਐ?
ਯਾਰ, ਇਹ ਬੰਦੇ ਬਹੁਤੇ ਹੋਣ, ਬਰਾਤ ਦਾ ਮਤਲਬ ਐ ਜੱਥਾ, ਗੱਡੀਆਂ 20-25 ਜਾਣ, 20-25 ਨਾਲ ਕੁੜੀ ਨੂੰ ਲੈ ਕੇ ਹੁਣ ਇੱਕ ਪੂਰਾ
ਤੂੰ ਰੋਟੀ ਖਾਣੀ ਕਿ ਨਹੀਂ ਖਾਣੀ?
ਇਹਦਾ ਸਿਰਫ ਲਾੜੇ ਨੂੰ ਪ੍ਰੋਟੋਕੋਲ ਦਿੱਤਾ,
ਤੁਸੀਂ ਸਿਰਫ ਲਾੜਾ ਕੱਲਾ।
ਓਏ, ਰੋਟੀ ਖਾਣੀ ਕਿ ਨਹੀਂ ਖਾਣੀ? ਰੋਟੀ ਖਾਣੀ ਕਿ ਨਹੀਂ ਖਾਣੀ?
ਅਸੀਂ ਹੱਕ ਦੀ ਸੱਚ ਦੀ ਖਾਣੀ, ਲੱਭ ਗਈ ਠੀਕ ਐ, ਨਾ ਲੱਭੀ ਤਾਂ ਵੀ ਕੋਈ।
ਬਹੁਤ ਚੁੱਪ ਕਰਕੇ ਬਹਿ ਜਾ।
ਨੀਂਦ ਚੁਰਾ ਲਈ।
ਸੁਣਾ ਦੇ ਹੁਣ। ਇੱਕ ਮਿੰਟ ਜੀ ਗੁੱਜਰ ਸਾਹਿਬ, ਇੱਧਰ ਗਾਣਾ ਸੁਣਨ ਦਿਓ ਯਾਰ।
ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਵੇ ਬੇਈਮਾਨਾ, ਵੇ ਬੇਈਮਾਨ, اوئے ہائے ہائے۔
ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
بہت سوہنی آواز آ یار تیری۔ اوہ مینوں نہیں پتا، پر میں سوچیا سی وی شاید
کنے آ؟
ایہناں دوناں نے، Deryaala ਤੇ ਸਮੀ ਭਾਈ۔
ਤਮਾਚਾ ਕਿੱਥੇ تہاڈا ਐ ਵਾਲਾ؟ ਓ ਖੈਰ ਚੌਧਰੀ ਦੀ ਆ ਖੈਰ। ਬਹੁਤ ਸੋਹਣਾ ਯਾਰ۔ ਬਸ ਸਿਟਿੰਗ ਲਾਤੀ ਆ। ਲੋ ਜੀ, ਸਿਟਿੰਗ ਲੱਗ ਗਈ ਆ, ਲਾਤੀ ਆ।
ਓਕੇ।
بہت پیاری آواز یار، بڑی۔
ਬਹੁਤ ਸੋਹਣੀ ਆਵਾਜ਼ ਆ, ਬਹੁਤ।
ਸ਼ੁਕਰੀਆ।
ਬਹੁਤ ਸੋਹਣੀ ਆਵਾਜ਼ ਆ। ਬੈਠ ਜਾਓ ਸਰ, ਬੈਠੋ, ਬੈਠੋ ਜੀ, ਬੈਠੋ।
ਮੈਨੂੰ ਮਾਰਨਾ ਨਹੀਂ, ਤੁਹਾਡੀ ਮਿਹਰਬਾਨੀ।
ਕੋਈ ਨਹੀਂ ਕੁੱਟਣ ਲੱਗਾ ਤੈਨੂੰ। ਲੋ ਜੀ, بندے اکٹھے ہو گئے بندے نوں سنن واسطے۔
ਆਵਾਜ਼ ਬੜੀ ਚੰਗੀ ਆ ਨਾ۔
ਲੋ ਜੀ, ਸਿਟਿੰਗ ਲੱਗ ਗਈ ਆ ਪੂਰੀ।
ਭਾਈ ਵੱਲ ਸਪੈਸ਼ਲ ਕੈਮਰਾ ਮਾਰਨਾ ਜ਼ਰਾ, ਪਰਾਂ ਹੀ, ਪਰਾਂ।
ਲਾਈਟ ਰਿਫਲੈਕਟ ਪੈ ਕੇ ਡਾਇਰੈਕਟ ਕੈਮਰੇ ਵੱਜਣ ਦੇ।
ਇਹਨੂੰ ਕੈਮਰਾ ਥੋੜਾ ਨਹੀਂ।
ਲੋ ਜੀ, ਇਹ ہن
معافی مل جوگی اج دے دن؟ معافی دے دے یار۔
نہیں، معافی ہے نہیں گجر صاحب، ساڈے کاغذاں چ معافی ہے ہی نہیں۔
Please try to understand.
Try to understand Gujjar صاحب۔ ਲੋ ਜੀ, ਮਾਸ਼ਾਅੱਲਾ ਜੋੜੀ ਜਾ ਰਹੀ ਹੈ ਸਟੇਜ ਵੱਲ। ਸਟੇਜ ਸਾਹਮਣੇ ਤਾਂ ਜੋੜੀ ਵੀ ਸਾਹਮਣੇ। ਇਸ ਤੋਂ ਬਾਅਦ ਜੀ ਰੋਟੀ ਖੁੱਲ੍ਹ ਜਾਣੀ ਹੈ ਇਨਸ਼ਾਅੱਲਾ। ਲੋ ਜੀ, ਖਾਣਾ ਆ ਗਿਆ ਮਾਸ਼ਾਅੱਲਾ। ਇਹ ਹੁਣ ਆਪਾਂ ਖਾ ਲਈਏ ਜ਼ਰਾ। ਲੋ ਜੀ, ਖਾਣਾ ਸ਼ਾਣਾ ਆਪਾਂ ਖਾ ਲਿਆ। ਹੁਣ ਆਪਾਂ ਲਾੜੇ ਨੂੰ ਮਿਲ ਕੇ ਕਹਿਣਾ ਵਾ ਖੈਰ ਬਾਦ। ਲੋ ਜੀ, ਖਾਣਾ ਸ਼ਾਣਾ ਖਾ ਲਿਆ, ਲਾੜਾ ਸਾਡੇ ਹੁਣ ਨਾਲ ਆ। ਖਾਣਾ ਬਹੁਤ ਸਵਾਦ ਸੀ। ਬਾਕੀ ਤੈਨੂੰ ਇੱਕ ਵਾਰੀ ਫੇਰ ਮੁਬਾਰਕਾਂ। ਮੇਰੇ ਵੱਲ ਵੇਖ ਲੈ, ਕੈਮਰੇ 'ਚ ਨਾ ਵੇਖ। ਓਕੇ, ਲਵ you ਹੈ। ਤਾਂ ਲੋ ਸਰ, ਇਹ ਇਨਵੈਲਪ ਸਾਡੇ ਵੱਲੋਂ।
Thank you ਜੀ।
ٹھیک ہے جی، ਆ ਹੁਜ਼ੈਫਾ ਵੱਲੋਂ ਜੀ।
ਆਉਣ ਲਈ ਤੇ ਬਹੁਤ ਬਹੁਤ thank you ਯਾਰ, ਤੁਸੀਂ
ਨਹੀਂ ਜਾਨ, ਸਾਨੂੰ
ਮੇਰੇ ਕੋਲੇ ਪਹਿਲੇ ਆਏ, ਰੌਣਕਾਂ ਲਾਈਆਂ ਵਿਆਹ 'ਚ, ਚਾਰ ਚੰਨ ਲਾਏ ਸਾਰੇ ਵੀਰਾਂ ਨੇ।
ਨਹੀਂ, ਹੁਣ ਤੂੰ ਆਉਣਾ ਹੈ ਮੇਰੇ ਵਿਆਹ ਤੇ। ਨਹੀਂ, ਉਹ ਤੋਂ ਪਹਿਲੇ ਵੀ ਮਿਲਣਾ, ਮੇਰਾ ਤਾਂ ਵਿਆਹ ਬਹੁਤ ਲੇਟ। ਆਉਂਦੇ ਆ ਫਿਰ ਅਸੀਂ, ਇੱਥੋਂ ਨਿਕਲੀਏ। ਹੈਂ, ਲਵ you ਹੋ ਗਿਆ ਜਾਨ। ਲੋ ਜੀ, ਬਾਹਰ ਨਿਕਲੇ ਆਏ ਆ। ਜਾਂਦੇ ਹੋਏ ਅਸੀਂ ਕਿਹਾ ਆਖਰੀ ਸੌਗਾਤ ਵਿਆਹ ਦੀ ਖਾ ਚੱਲਦੇ ਆਂ, ਹੈਂ। ਲੋ ਜੀ, ਪਾਨ ਲੱਗ ਰਿਹਾ ਤੇ ਅਸੀਂ ਹੁਣ ਖਾਵਾਂਗੇ ਪਾਨ। ਲੋ ਜੀ।
ਮੈਨੂੰ ਵੀ ਪਾਨ ਖਵਾ ਦਿਓ ਯਾਰ। ਇਹ ਕੁੱਤਾ ਮੁਫ਼ਤ ਨਹੀਂ ਖਵਾਉਣ ਡਿਆ, ਪੈਸੇ ਲੈਣੇ ਇਹਨੇ।
ਮੈਂ ਨਾ ਐਕਚੁਅਲੀ ਪਾਨ ਪਹਿਲੀ ਵਾਰੀ ਖਾਧਾ, ਉਹ ਮੈਨੂੰ ਸਮਝ ਸੋਰੀ ਨਹੀਂ ਆਈ। ਚਲੋ ਖੈਰ, ਇੱਕ ਵਾਰੀ ਖਾ ਲਈਏ, ਫਿਰ ਗੱਲ ਕਰਦੇ ਆਂ ਜੀ।
ਲਓ ਜੀ, Deryaala ਚੱਲਾ ਵਾ, ਮੂੰਹ ਤੇ ਇਹਨੇ ਰੱਖ ਲਿਆ ਪਾਨ ਆਪਣੀ ਸਿਹਤ ਤੋਂ ਜ਼ਿਆਦਾ ਵੱਡਾ ਤੇ।
ایہہ ہن چلے آ، ایہدا ولاگ ایتھے ختم ہو جانا تیرا۔
میں بس ہاں، کیونکہ اج دا جیہڑا ویاہ وا اوہ وی مک گیا وا۔ ہاں۔ ہن گانہہ چالے پاؤنے آ آپاں، سفر پاؤنا اوکاڑے ول نوں۔
ہاں، تے فیر اپنے پنڈ ول نوں۔
اپنے پنڈ ول نوں۔ فیر جا کے ویکھنے آ۔
وی چھیتی ویاہ کراوے تے ایہدے ویاہ تے وی جا کے شغل میلے لائیے پورے۔
انشاءاللہ، انشاءاللہ، چھیتی۔ تے اوداں وی تاں ملنا ای آ۔
ہاں ہاں، ملدے رہواں گے۔
ہاں، انشاءاللہ۔ اج ایہہ وی ایتھوں جا رہیا وا تاں اسیں وی چلے آں۔
ٹھیک آ بھرا۔
سو لو you ہو گیا، بہت سواد آیا۔
ملدے آں، ملدے آں۔
Love you.
Love you.
Okay جی۔
ٹھیک آ جی۔
اج ملدے آں اگلے ولاگ چ۔ سو اج دے دن واسطے سانوں اجازتاں دے دیو، اسیں ہن فری ہو گئے آں۔ ہوپ فلی تہانوں جیہڑا ویاہ وا اج دا ودھیا لگیا ہونا وا۔ ہن ویاہواں توں ہٹ کے آپاں پنڈ دے ولاگ بناؤنے آ، تے آ جاؤ چلدے آں پنڈ۔